ਘਰ ਵਿੱਚ ਕੋਈ ਵੀ ਜਿਹੜਾ ਕਮਾਉਣ ਵਾਲਾ ਨਹੀਂ ਹੈਗਾ ਅਤੇ ਘਰ ਦੀ ਜਿਹੜੀ ਧੀ ਆ ਉਸ ਦੇ ਇਲਾਜ ਲਈ ਬਜ਼ੁਰਗ ਮਾਤਾ ਜਿਹੜੀ ਕਿ ਦਰਦ ਦੀ ਠੋਕਰਾਂ ਖਾ ਰਹੀ ਆ ਅਤੇ ਤੁਹਾਡੇ ਅਗਾੜੀ ਇਨਸਾਫ ਦੀ ਮੰਗ ਕਰ ਰਹੀ ਹੈ।
ਕੋਈ ਕਮਾਉਣ ਵਾਲਾ ਨਹੀਂ ਹੈਗਾ। ਜੇ ਕੋਈ ਕਮਾਉਣ ਵਾਲਾ ਹੋਵੇ ਤੇ ਹੁਣ ਹਸਪਤਾਲ ਦੇ ਵਿੱਚ ਪਈ ਹੈ। ਅਸੀਂ ਲਾ ਚੁੱਕੇ ਹਾਂ, ਹੁਣ ਨਹੀਂ ਲਾਉਣ ਜੋਗੇ, ਹੁਣ ਨਹੀਂ ਲਾਉਣ ਜੋਗੇ ਹੈਗੇ। ਰਿਸ਼ਤੇਦਾਰਾਂ ਨੇ ਹੈਲਪ ਕੀਤੀ ਹੈ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਬਜ਼ੁਰਗ ਮਾਤਾ ਵਾ ਆਪਣੇ ਧੀ ਦੇ ਇਲਾਜ ਵਾਸਤੇ ਅੱਖਾਂ 'ਚ ਅੱਥਰੂ ਆ ਰਹੇ ਨੇ, ਤੁਹਾਡੇ ਅਗਾੜੀ ਬੇਨਤੀ ਕਰ ਰਹੀ ਆ, ਕਿਉਂਕਿ ਘਰ ਵਿੱਚ ਜਦੋਂ ਕਮਾਉਣ ਵਾਲਾ ਕੋਈ ਨਾ ਹੋਵੇ ਕੋਈ ਮਰਦ ਤੇ ਉਸ ਘਰ ਦੇ ਕੀ ਹਾਲਾਤ ਨੇ। ਘਰ ਦੇ ਹਾਲਾਤ ਵੀ ਕੋਈ ਬਹੁਤੇ ਵਧੀਆ ਨਹੀਂ ਹੈ, ਇੱਕੋ ਕਮਰਾ ਵਾ ਤੇ
ਚੋ ਚੋ ਕੇ ਸਾਡੇ ਸਿਰ 'ਚ ਪੈਂਦਾ ਸੀ ਤੇ ਮੋਮ ਜਾਮਾ ਲਿਆ ਕੇ ਵਿਛਾਈਦਾ ਵਾ, ਮੋਮ ਜਾਮਾ ਲਿਆ ਕੇ ਫਿਰ ਰੱਖੀਦਾ, ਮਹਾਰਾਜ ਜਿੱਥੇ ਤੂੰ ਰੱਖੇਂਗਾ ਉੱਥੇ ਰਵਾਂਗੇ। ਕਰਾਂਗੇ ਬਾਊ, ਤੇ ਜੋ ਹੋਏਗਾ ਵੇਖੀ ਜਾਏਗੀ, ਆਪਣੇ ਸਰੀਰ ਤੇ ਚੱਲਾਂਗੀ, ਕੀ ਕਰਨਾ ਫਿਰ ਬੱਚਾ।
ਇਹਨਾਂ ਦੇ ਨਾ ਪਿੱਤੇ ਦਾ ਆਪਰੇਟ ਕਰਾਉਣ ਤੋਂ ਬਾਅਦ ਉਹ ਸੈੱਟ ਨਹੀਂ ਬੈਠਾ, ਜਿਸ ਤਰ੍ਹਾਂ ਕੋਈ ਜਾਂ ਨਸ ਹੋ ਗਈ ਜਾਂ ਉਹਨਾਂ ਕੱਟ ਹੋ ਗਈ, ਕੀ ਹੋਇਆ ਸਾਨੂੰ ਸਮਝ ਨਹੀਂ ਆਈ। ਪੁੱਛ ਰਹੇ ਨਹੀਂ ਉਹਨਾਂ ਦੱਸਿਆ। ਸਿਰਫ ਇਹ ਕਿ ਆਪਣੇ ਤੋਂ ਇਹਨਾਂ ਤੋਂ ਹੁਣ ਗਰੀਬ ਬਹੁਤ ਨੇ, ਇਹਨਾਂ ਤੋਂ ਇੰਨਾ ਖਰਚਾ ਨਹੀਂ ਹੈਗਾ ਵੀ ਗੁੜੀਆ ਦੀ ਜਿਹੜੇ ਮੈਡੀਸਨ ਵਗੈਰਾ ਜਾਂ ਕੁਝ ਵੀ ਡਾਕਟਰਾਂ ਦੇ ਵੀ ਆ ਉਹ ਕਰ ਸਕਣ। 35,000 ਦਾ ਤਾਂ ਟੋਟਲੀ ਡੇਲੀ ਦਾ ਖਰਚਾ ਹੈਗਾ ਜੀ, ਕਿਉਂਕਿ ਆਈਸੀ ਰੂਮ 'ਚ ਹੈਗੀ ਹੈ, ਮੈਡੀਸਨ ਵੀ ਕੋਸਟਲੀ ਉਹਨਾਂ ਦੀ ਹੈ ਤੇ ਰੂਮ ਵਗੈਰਾ ਦਾ ਵੀ ਪੈ ਰਿਹਾ, ਬਾਕੀ ਉਹਨਾਂ ਦੇ ਟੈਸਟ ਵਗੈਰਾ ਵੀ ਡੇਲੀ ਰੂਟੀਨ 'ਚ ਹੋ ਰਹੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਗੁਰਬਖਸ਼ ਨਗਰ ਇਲਾਕੇ ਦੀਆਂ ਉਸ ਪਰਿਵਾਰ ਦੀਆਂ, ਜਿਸ ਪਰਿਵਾਰ ਵਿੱਚ ਘਰ ਵਿੱਚ ਕੋਈ ਵੀ ਜਿਹੜਾ ਕਮਾਉਣ ਵਾਲਾ ਨਹੀਂ ਹੈਗਾ ਅਤੇ ਘਰ ਦੀ ਜਿਹੜੀ ਧੀ ਆ ਉਸ ਦੇ ਇਲਾਜ ਲਈ ਬਜ਼ੁਰਗ ਮਾਤਾ ਜਿਹੜੀ ਕਿ ਦਰਦ ਦੀ ਠੋਕਰਾਂ ਖਾ ਰਹੀ ਆ ਅਤੇ ਤੁਹਾਡੇ ਅਗਾੜੀ ਇਨਸਾਫ ਦੀ ਮੰਗ ਕਰ ਰਹੀ ਹੈ ਵੀ ਇਸ ਧੀ ਦਾ ਇਲਾਜ ਕਰਾਇਆ ਜਾਵੇ। ਤੁਸੀਂ ਦੇਖ ਸਕਦੇ ਹੋ ਵੀ ਮਾਤਾ ਦੇ ਬਜ਼ੁਰਗ ਹੋ ਚੁੱਕੀ ਆ, ਕਾਫੀ ਮਾਤਾ ਦੀ ਉਮਰ ਹੋ ਚੁੱਕੀ ਆ ਅਤੇ ਆਪਣੀ ਧੀ ਦੇ ਇਲਾਜ ਵਾਸਤੇ ਮਾਤਾ ਕੋਲ 1 ਰੁਪਈਆ ਤੱਕ ਨਹੀਂ ਹੈਗਾ, ਕਿਉਂਕਿ ਘਰ ਵਿੱਚ ਕਮਾਉਣ ਵਾਲਾ ਜਿਹੜਾ ਕਿ ਸ਼ਖਸ ਸੀ ਉਹਨਾਂ ਦੇ ਪਿਤਾ ਜੀ, ਉਹਨਾਂ ਦੀ ਮੌਤ ਹੋ ਚੁੱਕੀ ਆ 2012 ਵਿੱਚ ਅਤੇ ਉਸ ਤੋਂ ਬਾਅਦ ਜਿਹੜਾ ਕਿ ਘਰ ਵਿੱਚ ਕੋਈ ਕਮਾਉਣ ਵਾਲਾ ਨਹੀਂ ਆ। ਤੁਸੀਂ ਦੇਖ ਸਕਦੇ ਹੋ ਵੀ ਮਾਤਾ ਦੀਆਂ ਅੱਖਾਂ ਵਿੱਚ ਅੱਥਰੂ ਵੀ ਨੇ, ਕਿਉਂਕਿ ਜਦੋਂ ਘਰ ਵਿੱਚ ਕਮਾਉਣ ਵਾਲਾ ਨਾ ਕੋਈ ਹੋਵੇ ਤੇ ਘਰ ਦੇ ਕਹਿੰਦੇ ਭਾਂਡੇ ਤੱਕ ਜਿਹੜੇ ਵਿਕ ਜਾਂਦੇ ਨੇ, ਇਹ ਹਾਲਾਤ ਨੇ। ਤੇ ਗੱਲਬਾਤ ਵੀ ਕਰਾਂਗੇ ਮਾਤਾ ਜੀ ਦੇ ਨਾਲ। ਮਾਤਾ ਜੀ, ਕੀ ਨਾਂ ਕੀ ਤੁਹਾਡਾ?
ਮੇਰਾ ਨਾਮ ਜਸਬੀਰ ਕੌਰ।
ਜਸਬੀਰ ਕੌਰ ਜੀ, ਕੀ ਨਾਂ ਤੁਹਾਡੀ ਬੇਟੀ ਦਾ ਤੇ ਹੋਇਆ ਕੀ ਹੈ ਬੇਟੀ ਨੂੰ, ਤੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਤੇ ਉਮਰ ਕਿੰਨੀ ਬੇਟੀ ਦੀ?
45 ਸਾਲ। ਤੇ ਆਪਰੇਸ਼ਨ ਕਰਾਇਆ ਇੱਥੋਂ, ਆਪਰੇਸ਼ਨ ਨਹੀਂ ਫਿੱਟ ਬੈਠਾ। ਅਸੀਂ ਬੜਾ ਪੈਸਾ ਲਾ ਚੁੱਕੇ ਹਾਂ, ਲੱਖ ਲੱਗ ਗਿਆ ਪਹਿਲਾਂ, 2.5-3 ਲੱਖ ਹੋਣ ਲੱਗ ਗਿਆ। ਕਿੱਥੋਂ ਲਾਈਏ ਵੀਰਾ, ਤੁਸੀਂ ਮੈਨੂੰ ਇਹ ਦੱਸੋ ਕਿੱਥੋਂ ਲਾਈਏ? ਕੋਈ ਕਮਾਉਣ ਵਾਲਾ ਨਹੀਂ ਹੈਗਾ। ਜੇ ਕੋਈ ਕਮਾਉਣ ਵਾਲਾ ਹੋਵੇ ਤੇ ਫਿਰ ਹੁਣ ਹਸਪਤਾਲ ਦੇ ਵਿੱਚ ਪਈ ਹੈ।
ਨਹੀਂ, ਡਾਕਟਰ ਕੀ ਦੱਸਦੇ ਨੇ ਵੀ ਹੋਇਆ ਕੀ ਆ? ਇੰਨੇ ਪੈਸੇ ਤੁਸੀਂ ਕਿੱਥੋਂ ਲਿਆ ਰਹੇ ਹੋ? ਜਿਵੇਂ ਤੁਸੀਂ ਦੱਸ ਰਹੇ ਹੋ ਵੀ ਘਰ ਵਿੱਚ ਕਮਾਉਣ ਵਾਲਾ ਕੋਈ ਨਹੀਂ ਆ, ਫਿਰ 2.5 ਲੱਖ ਰੁਪਈਆ ਜਾਂ ਲੱਖ ਰੁਪਈਆ, ਹੁਣ ਤੱਕ ਕਿੱਥੋਂ ਪੈਸਾ ਅਰੇਂਜਮੈਂਟ ਕੀਤਾ ਤੁਸੀਂ ਇੰਨਾ?
ਜਿਹੜੇ ਹੈਗੇ ਜਿਹੜੇ ਇਲਾਜ ਹੈਗੇ ਸੀ ਕੀਤੇ ਸੀ, ਉਹ ਜਿਹੜੇ ਹੈਗੇ ਸੀ ਲਾ ਚੁੱਕੇ, ਹੁਣ ਨਹੀਂ ਲਾਉਣ ਜੋਗੇ, ਹੁਣ ਨਹੀਂ ਲਾਉਣ ਜੋਗੇ ਹੈਗੇ। ਇਹ ਰਿਸ਼ਤੇਦਾਰਾਂ ਨੇ ਹੈਲਪ ਕੀਤੀ ਹੈ।
ਤੇ ਮੈਨੂੰ ਇਸ ਤੋਂ ਵੀ ਕੀ ਗੱਲ, ਆਪਰੇਸ਼ਨ ਕਰਾਇਆ ਸੀ, ਕਾਹਦਾ ਆਪਰੇਸ਼ਨ ਕਰਾਇਆ ਸੀ? ਆਪਰੇਸ਼ਨ ਕਿਉਂ ਨਹੀਂ ਜਿਹੜਾ ਸੈੱਟ ਬੈਠਾ?
ਪਿੱਤੇ ਦੀ ਪੱਥਰੀ
ਉਸ ਤੋਂ ਬਾਅਦ ਹੁਣ ਕਿਹੜੇ ਹਸਪਤਾਲ ਵਿੱਚ ਲੈ ਕੇ ਗਏ ਉਹ? ਡਾਕਟਰ ਕੀ ਦੱਸਦੇ ਨੇ ਵੀ ਕਿੰਨੇ ਕੁ ਪੈਸੇ ਲੱਗਣੇ ਨੇ ਵੀ ਜਿਸ ਤਰ੍ਹਾਂ ਕੁੜੀ ਠੀਕ ਹੋ ਸਕੇ?
ਹੋਠੀਆਂ ਕਰ ਕੀਤਾ ਉਹਨਾਂ ਨੇ, ਰੈਫਰ ਇਹਨੇ ਕਰ ਦਿੱਤਾ ਡਾਕਟਰ ਨੇ ਪਹਿਲਾਂ, ਫਿਰ ਉੱਥੋਂ ਫਿਰ ਛੁੱਟੀ ਦੇ ਦਿੱਤੀ, ਫਿਰ ਘਰ ਆ ਗਏ, ਫਿਰ ਉਹਦੇ ਪੱਸ ਪੈ ਗਈ। ਪੱਸ ਹੁਣ ਧਾਰੀਵਾਲ ਹਸਪਤਾਲ ਦੇ ਵਿੱਚ ਅਸੀਂ ਕਰਾ ਰਹੇ ਇਲਾਜ, ਉੱਥੋਂ ਡਏ ਕਰਾਉਣ, ਉੱਥੇ ਡਏ ਠੀਕ ਹੋਣ।
ਤੇ ਮੈਨੂੰ ਦੱਸੋ ਵੀ ਹੁਣ ਡਾਕਟਰ ਕੀ ਦੱਸਦੇ ਨੇ ਵੀ ਕਿੰਨਾ ਪੈਸਾ ਹੋਰ ਲੱਗਣਾ ਜਿਸ ਨਾਲ ਤੁਹਾਡੀ ਜਿਹੜੀ ਧੀ ਦਾ ਜਿਹੜਾ ਇਲਾਜ ਹੋ ਸਕੇ ਤੇ ਉਹ ਘਰ ਦੀ ਜਿਹੜੀ ਵਾਪਸ ਆ ਸਕੇ?
ਰੋਜ਼ ਦੇ ਰੋਜ਼ ਵੇਖੋ, ਮੈਂ ਕੀ ਬਹੁ ਦੱਸਣ ਦੀ, ਜੇ ਮੇਰੀ ਧੀ ਘਰ ਲਾਉਂਗੇ ਮੈਨੂੰ ਕੀ ਪਤਾ ਲੱਗੂ ਡਾਕਟਰ, ਤੁਸੀਂ ਮੈਨੂੰ ਇਹ ਦੱਸੋ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਬਜ਼ੁਰਗ ਮਾਤਾ ਵਾ, ਆਪਣੇ ਧੀ ਦੇ ਇਲਾਜ ਵਾਸਤੇ ਅੱਖਾਂ 'ਚ ਅੱਥਰੂ ਆ ਰਹੇ ਨੇ, ਤੁਹਾਡੇ ਅਗਾੜੀ ਬੇਨਤੀ ਕਰ ਰਹੀ ਆ, ਕਿਉਂਕਿ ਘਰ ਵਿੱਚ ਜਦੋਂ ਕਮਾਉਣ ਵਾਲਾ ਕੋਈ ਨਾ ਹੋਵੇ ਕੋਈ ਮਰਦ, ਤੇ ਉਸ ਘਰ ਦੇ ਕੀ ਹਾਲਾਤ ਨੇ। ਮਾਵਾਂ ਧੀਆਂ ਨੇ, ਧੀ ਜਿਹੜੀ ਆ 43 ਸਾਲ ਉਮਰ ਹੋ ਚੁੱਕੀ ਆ। ਤੇ ਮਾਤਾ, ਧੀ ਦਾ ਵਿਆਹ ਨਹੀਂ ਸੀ ਕੀਤਾ ਧੀ ਦਾ?
ਤਲਾਕ ਹੋਇਆ ਜੀ, ਤਲਾਕ ਹੋਇਆ ਹੈ।
ਤਲਾਕ ਹੋਇਆ ਵਾ।
ਹਾਂਜੀ।
ਤੇ ਕਿੰਨੇ ਚਿਰ ਪਹਿਲਾਂ ਹੋਇਆ ਸੀ ਵਿਆਹ ਤੇ ਕਿੱਥੇ ਵਿਆਹ ਗਏ ਸੀ ਇਹ?
ਬਟਾਲੇ ਵਿਆਹੀ ਗਈ ਹੈ, ਬਟਾਲੇ ਆ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਮਾਤਾ ਦਾ ਸਹਾਰਾ ਸੀ ਜਿਹੜੀ ਧੀ, ਪਰ ਅੱਜ ਕੀ ਹਾਲਾਤ ਹੋ ਗਏ ਨੇ। ਅੱਜ ਬਜ਼ੁਰਗ ਮਾਤਾ ਜਿਹੜੀ ਆ ਰੋ ਰੋ ਕੇ ਆਪਣਾ ਦਰਦ ਜਿਹੜਾ ਬਿਆਨ ਕਰ ਰਹੀ ਹੈ।
ਹੈਲਪ ਕਰਦੀ, ਸੇਵਾ ਕਰਦੀ ਲੋਕਾਂ ਦੀ, ਅੱਜ ਆਪਣੀ ਕਰਾਉਣ ਡਈ ਸੇਵਾ, ਅੱਜ ਆਪਣੀ ਸੇਵਾ ਕਰਾਉਣ ਡਈ ਮਾਂ ਕੋਲੋਂ। ਲੋਕਾਂ ਦੇ ਹੈਲਪਰ ਸਾਂਭਦੀ, ਹੈਲਪਰਾਂ ਦੀ ਸੇਵਾ ਕਰਦੀ।
ਮੈਨੂੰ ਦੱਸੋ ਮਾਤਾ ਜੀ, ਤੁਸੀਂ ਕੀ ਕੰਮ ਕਰਦੇ ਹੋ? ਕਿਸ ਤਰ੍ਹਾਂ ਪਰਿਵਾਰ ਦਾ ਗੁਜ਼ਾਰਾ ਚੱਲਦਾ? ਰੋਟੀ ਪਾਣੀ ਘਰ ਦਾ ਕਿਸ ਤਰ੍ਹਾਂ ਚੱਲਦਾ ਵਾ?
ਮੈਂ ਜੀ ਗੁਰਦੁਆਰੇ ਕੰਮ ਕਰਦੀ, ਮੈਂ ਗੁਰਦੁਆਰੇ ਵਿੱਚ ਭਾਂਡੇ ਦੀ ਸੇਵਾ ਕਰਦੀ ਹਾਂ। ਉਹਨਾਂ ਮੈਨੂੰ ਸੇਵਾ 'ਤੇ ਰੱਖਿਆ। ਹੁਣ ਜਦੋਂ ਦੀ ਬੇਟੀ ਬਿਮਾਰ ਹੁੰਦੀ ਮੇਰਾ ਕੰਮ ਛੁੱਟਿਆ। ਜਿਹੜਾ ਮਸਾ ਹੈਗਾ ਸੀ ਉਹ ਵੀ ਲਾ ਬੈਠੇ, ਹੁਣ ਹੈਗਾ ਨਹੀਂ ਕੁਛ।
ਅਸੀਂ ਦੇਖਿਆ ਮਾਤਾ ਜੀ, ਘਰ ਦੇ ਹਾਲਾਤ ਵੀ ਕੋਈ ਬਹੁਤੇ ਵਧੀਆ ਨਹੀਂ ਆ। ਇੱਕੋ ਕਮਰਾ ਵਾ ਤੇ ਜਿਹੜਾ ਪਿੱਛੇ ਜੇ ਅੰਦਰ ਲੰਘ ਜਾਈਦਾ, ਉਹ ਵੀ ਛੱਤ ਜਿਹੜੀ ਆ ਬਾਲਿਆਂ ਵਾਲੀ ਆ। ਜਦੋਂ ਕਦੇ ਬਰਸਾਤ ਪੈਂਦੀ ਆ, ਉਦੋਂ ਕੀ ਹਾਲਾਤ ਹੁੰਦੇ ਨੇ ਇਹਦੇ?
ਚੋਂਦਾ ਬੜਾ ਵਾ, ਬਹੁਤ ਚੋਂਦਾ, ਚੋ ਚੋ ਕੇ ਸਾਡੇ ਸਿਰ 'ਚ ਪੈਂਦਾ ਸੀ ਤੇ ਮੋਮ ਜਾਮਾ ਲਿਆ ਕੇ ਵਿਛਾਈਦਾ ਵਾ, ਮੋਮ ਜਾਮਾ ਲਿਆ ਕੇ ਫਿਰ ਰੱਖੀਦਾ, ਮਹਾਰਾਜ ਜਿੱਥੇ ਤੂੰ ਰੱਖੇਂਗਾ ਉੱਥੇ ਰਵਾਂਗੇ।
ਕੀ ਲੱਗਦਾ ਨਹੀਂ ਮਾਤਾ ਜੀ, ਬਾਊ ਜੀ ਦੇ ਜਾਣ ਤੋਂ ਬਾਅਦ ਘਰ ਦੇ ਹਾਲਾਤ ਜਿਹੜੇ ਨੇ ਦਿਨੋਂ ਦਿਨ ਖਰਾਬ ਹੁੰਦੇ ਗਏ ਨੇ?
ਬਹੁਤ ਮਾੜੇ ਹੁੰਦੇ ਗਏ ਨੇ, ਬੜੇ ਮਾੜੇ ਵੀਰ ਹੋ ਗਏ ਸਾਡੇ ਹਾਲਾਤ ਮਾੜੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਮਾਤਾ ਵੱਲੋਂ ਜਿਹੜਾ ਕਿ ਰੋ ਰੋ ਕੇ ਆਪਣਾ ਦਰਦ ਬਿਆਨ ਵੀ ਕੀਤਾ ਜਾ ਰਿਹਾ ਅਤੇ ਕਿਹਾ ਜਾ ਰਿਹਾ ਵੀ ਉਹਨਾਂ ਦੇ ਪਤੀ ਦੇ ਜਾਣ ਤੋਂ ਬਾਅਦ ਘਰ ਵਿੱਚ ਕੋਈ ਕਮਾਉਣ ਵਾਲਾ ਨਹੀਂ ਸੀ, ਇੱਕ ਛੋਟਾ ਭਰਾ ਸੀ, ਉਸ ਦੀ ਵੀ ਜਿਹੜੀ ਮੌਤ ਹੋ ਗਈ ਹੈ।
ਉਹਦੀ ਡੈਥ ਹੋ ਗਈ।
ਕਿਸ ਤਰ੍ਹਾਂ ਮਾਤਾ ਦੀ ਡੈਥ ਹੋਈ ਹੈ ਛੋਟੇ ਭਰਾ ਦੀ?
ਇਹਦੇ ਲੀਵਰ ਦੇ ਵਿੱਚ ਨੁਕਸ ਪੈ ਗਿਆ ਸੀ ਇਹਦੇ 'ਚ, ਇਹ ਲੀਵਰ 'ਚ ਨੁਕਸ ਪੈਣ ਨਾਲ ਫਿਰ ਪੂਰਾ ਹੋ ਗਿਆ। ਇਹਦੀ ਪਹਿਲਾਂ ਕਿਡਨੀ ਕੱਢੀ ਗਈ ਸੀ, ਕਿਡਨੀ ਬਚਪਨ ਤੋਂ ਨਹੀਂ ਚੱਲੀ ਇਹਦੀ। ਉਹ ਕਹਿੰਦੇ ਇਹ ਗ੍ਰਹਿਣੀ ਹੋਈ ਆ।
ਪਰ ਕੀ ਲੱਗਦਾ ਨਹੀਂ ਮਾਤਾ ਜੀ, ਇੱਕ ਇੱਕ ਕਰਕੇ ਦੁੱਖ ਜਿਹੜਾ ਵਾ ਤੁਹਾਡੀ ਝੋਲੀ ਪੈਂਦਾ ਗਿਆ? ਪਹਿਲੋਂ ਪਤੀ ਦੀ ਮੌਤ ਹੋ ਜਾਂਦੀ ਆ, ਫਿਰ ਜਵਾਨ ਪੁੱਤਰੀ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਜਿਹੜੀ ਧੀ ਆ ਅੱਜ ਉਹ ਮੰਜੇ ਤੇ ਪੈ ਗਈ ਆ। ਫਿਰ ਤੁਹਾਡਾ ਕੌਣ ਦੇਖਭਾਲ ਕਰੂਗਾ? ਤੁਹਾਨੂੰ ਬੁੱਢੇ ਉਮਰੇ ਜਿਹੜਾ ਕੌਣ ਤੁਹਾਡਾ ਸਹਾਰਾ ਬਣੂਗਾ?
ਕੀ ਕਰਾਂਗੀ ਬਾਊ, ਜੋ ਹੋਏਗਾ ਵੇਖੀ ਜਾਏਗੀ, ਆਪਣੇ ਸਰੀਰ 'ਤੇ ਚੱਲਾਂਗੀ। ਕੀ ਕਰਨਾ ਫਿਰ ਬੱਚਾ, ਭੈਣ ਭਰਾਵਾਂ ਦੇ ਸਹਾਰਾ ਹੀ ਆ, ਧੀਆਂ ਪੁੱਤਾਂ ਕੋਈ ਮਿਲੇਗਾ ਸਾਥ ਦੇਵੇਗਾ ਤਾਂ ਠੀਕ ਆ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਮਾਤਾ ਜੀ ਕਹਿ ਰਹੀ ਹੈ ਵੀ ਸਹਾਰਾ ਜਿਹੜਾ ਉਸ ਪਰਮਾਤਮਾ ਦਾ ਚਾਹੀਦਾ, ਪਰ ਹਮੇਸ਼ਾ ਮਾਤਾ ਜੀ ਕਿਹਾ ਜਾਂਦਾ ਰਿਸ਼ਤੇਦਾਰ ਭੈਣ ਭਰਾ ਮੌਕੇ ਤੇ ਖੜਦੇ ਨੇ, ਮਾੜੇ ਸਮੇਂ 'ਚ ਸਾਥ ਦਿੰਦੇ ਨੇ। ਤੁਹਾਡਾ ਕਿਸੇ ਨੇ ਸਾਥ ਦਿੱਤਾ ਆ ਕੇ ਰਿਸ਼ਤੇਦਾਰ ਨੇ?
ਦਿੰਦੇ, ਧੀਆਂ ਪੁੱਤ ਹੀ ਦੇਣ ਵਾਲੇ, ਧੀਆਂ ਪੁੱਤ ਹੀ ਕਰਨ ਵਾਲੇ, ਹੋਰ ਕਿੰਨੇ ਕਰਨਾ? ਭੈਣ ਭਰਾ ਕੋਈ ਅੱਜ ਕੱਲ੍ਹ ਦੇ ਮਾੜੇ ਕਿੱਥੇ ਕਰਦੇ ਆ।
ਤੇ ਮਾਤਾ ਜੀ, ਕੀ ਮੰਗ ਕੀ ਕਰਦੇ ਹੋ? ਸਾਡੇ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ ਦੇਸ਼ਾਂ ਵਿਦੇਸ਼ਾਂ 'ਚ, ਕੀ ਅਪੀਲ ਕਰਨਾ ਚਾਹੋਗੇ? ਕਿਸ ਤਰ੍ਹਾਂ ਤੁਹਾਡੀ ਮਦਦ ਹੋਣੀ ਚਾਹੀਦੀ ਆ?
ਕਿ ਮੇਰੀ ਧੀ ਦੀ ਸੇਵਾ ਕੀਤੀ ਜਾਣੀ ਚਾਹੀਦੀ ਪੈਸਿਆਂ ਨਾਲ।
ਕਿਸ ਤਰ੍ਹਾਂ ਮਦਦ ਹੋਣੀ ਚਾਹੀਦੀ ਹੈ?
ਜਿੱਦਾਂ ਤੁਸੀਂ ਕਰ ਸਕੋਗੇ ਕਰ ਦੋਗੇ ਮੇਰੇ ਵੀਰ। ਧੀ ਮੇਰੀ ਮੰਜੇ ਤੋਂ ਉਠਾ ਕੇ ਲੈ ਆਓ।
ਇਹ ਮਾਤਾ ਜੀ, ਤੁਸੀਂ ਆਪਣਾ ਕੋਈ ਮੋਬਾਈਲ ਨੰਬਰ, ਆਪਣਾ ਕੋਈ ਗਲੀ ਦਾ ਪਤਾ ਅੰਮ੍ਰਿਤਸਰ ਦਾ, ਕਿਹੜੇ ਐਡਰੈਸ ਕੀ ਪਤਾ ਕੀ ਤੁਹਾਡਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਜੇਕਰ ਕਿਸੇ ਨੇ ਘਰੇ ਆ ਕੇ ਮਦਦ ਕਰਨੀ ਹੋਵੇ ਤੇ ਆਪਣਾ ਤੁਸੀਂ ਗਲੀ ਨੰਬਰ, ਕਿਹੜਾ ਮੁਹੱਲਾ ਤੁਹਾਡਾ ਪੈਂਦਾ ਹੈ?
ਗੁਰਬਖਸ਼ ਨਗਰ, ਗੁਰਬਖਸ਼ ਨਗਰ, ਪੂੜੀਆਂ ਵਾਲੀ ਗਲੀ। ਮੇਰਾ ਨਾਂ ਜਸਵੀਰ ਕੌਰ ਹੈ। ਮੋਬਾਇਲ ਨੰਬਰ ਲੈ ਸਕਦੇ।
ਬਿਲਕੁਲ ਜੀ, ਮੋਬਾਈਲ ਨੰਬਰ ਵੀ ਮਾਤਾ ਦਾ ਦਵਾਂਗੇ। ਸਭ ਤੋਂ ਪਹਿਲਾਂ ਤੁਸੀਂ ਦੇਖਿਆ ਵੀ ਉਹਨਾਂ ਨੇ ਆਪਣਾ ਘਰ ਦਾ ਪਤਾ ਦੱਸ ਦਿੱਤਾ ਗਿਆ ਵਾ। ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਜੇਕਰ ਤੁਸੀਂ ਵੀ ਤਿਲ ਫੁੱਲ ਸੇਵਾ ਜ਼ਰੂਰ ਮਾਤਾ ਦੀ ਮਦਦ ਕਰਿਓ ਇਸ ਪਰਿਵਾਰ ਦੀ, ਤਾਂ ਜੋ ਕਿ ਇਹਨਾਂ ਦਾ ਸਾਥ ਜਿਹੜਾ ਬਣ ਸਕੇ। ਅਤੇ ਜਿਹੜੀ ਧੀ ਆ, ਤੁਸੀਂ ਦੇਖ ਸਕਦੇ ਹੋ ਵੀ ਧੀ ਅੱਜ ਮੰਜੇ ਤੇ ਪੈ ਚੁੱਕੀ ਆ। ਇੱਕ ਮਾਤਾ ਦਾ ਸਹਾਰਾ ਸੀ, ਅੱਜ ਉਹ ਵੀ ਜਿਹੜਾ ਸਹਾਰਾ ਕਿਤੇ ਟੁੱਟਦਾ ਨਜ਼ਰ ਆ ਰਿਹਾ, ਪਰ ਤੁਹਾਡੇ ਸਾਥ ਦੀ ਲੋੜ ਆ। ਦਰਸ਼ਕੋ, ਇਸ video ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਮਾਤਾ ਦਾ ਘਰ ਵਿੱਚ ਕਮਾਉਣ ਵਾਲਾ ਕੋਈ ਨਹੀਂ ਆ। ਪਤੀ ਦੀ ਮੌਤ ਹੋ ਗਈ ਆ, ਛੋਟੇ ਬੇਟੇ ਦੀ ਮੌਤ ਹੋ ਗਈ ਆ, ਇੱਕ ਧੀ ਸੀ ਜਿਹੜਾ ਇੱਕ ਸਹਾਰਾ ਬਣੀ ਸੀ, ਪਰ ਉਸ ਦਾ ਵੀ ਇੱਕ ਆਪਰੇਸ਼ਨ ਜਿਹੜਾ ਜਿਹਾ ਹੋ ਜਾਂਦਾ, ਜਿਹੜਾ ਕਿ ਆਪਰੇਸ਼ਨ ਕਰਾਇਆ ਸੀ ਪੱਥਰੀਆਂ ਦਾ, ਪਰ ਉਹ ਅਜਿਹਾ ਵਿਗੜ ਗਿਆ। ਉਸ ਤੋਂ ਬਾਅਦ ਅੱਜ ਹਾਲਾਤ ਕੀ ਨੇ, ਪਸ ਤੱਕ ਪੈ ਗਈ ਸਰੀਰ ਵਿੱਚ। ਕਿੰਨੀ ਕੁ ਪਸ ਪੈ ਗਈ ਸਰੀਰ 'ਚ, ਕਿੰਨੀ ਕੁ ਸਮੈਲ ਆਉਂਦੀ ਸਰੀਰ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਦੋ ਬਾਲਟੀਆਂ ਉਹਨਾਂ ਨੇ ਕੱਢੀਆਂ, ਜਿਹੜੀਆਂ ਮੈਂ ਇੱਥੇ ਘਰ ਕਰਦੀ ਰਹੀ ਉਹ ਵੱਖਰਾ, ਜਿਹੜੀਆਂ ਉਹਨਾਂ ਨੇ ਕੱਢੀਆਂ ਵੱਖਰੀਆਂ। ਲੈ
ਕੀ ਲੱਗਦਾ ਨਹੀਂ ਸੀ ਮਾਤਾ ਦੀ ਜਾਨ ਨੂੰ ਖਤਰਾ ਸੀ, ਇਹਨਾਂ ਦੀ ਜਾਨ ਵੀ ਜਾ ਸਕਦੀ ਸੀ ਕੁੜੀ ਦੀ?
ਜਾ ਸਕਦੀ, ਜਾ ਸਕਦੀ ਸੀ ਵੀਰ, ਜਾ ਸਕਦੀ ਸੀ ਜਾਨ ਵੀ। ਉਹਨਾਂ ਨੇ ਸ਼ੁਕਰ ਕਰੋ ਉਹਨਾਂ ਨੇ ਬਚਾ ਲਈ ਕੁੜੀ। ਇੰਨਾ ਕੁ ਜਿਹੜਾ ਹੁਣ ਮੇਰੀਆਂ ਉਂਗਲਾਂ ਐਂਬੂਲੈਂਸ 'ਚ ਆ ਗਈਆਂ, ਆ ਵੇਖੋ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਤੇ ਹੁਣ ਗੱਲਬਾਤ ਕਰਾਂਗੇ ਉਹਨਾਂ ਦੇ ਜਿਹੜੇ ਗਵਾਂਢੀ ਨੇ, ਉਹਨਾਂ ਦੇ ਰਿਸ਼ਤੇਦਾਰ ਭੈਣ ਭਰਾ ਜਿਹੜੇ ਅੱਜ ਖੜੇ ਨੇ ਨਾਲ, ਉਹ ਭੈਣ ਜੀ ਨਾਲ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਇਹ ਹਾਲਾਤ ਨੇ। ਭੈਣ ਜੀ, ਕੀ ਨਾਂ ਕੀ ਤੁਹਾਡਾ?
ਮੇਰਾ ਨਾਮ ਵੀਨਾ ਖੱਤਰੀ ਜੀ।
ਵੀਨਾ ਜੀ, ਸ਼ੁਰੂ ਤੋਂ ਹਾਲਾਤ ਇਹਨਾਂ ਦੇ ਇਸ ਤਰ੍ਹਾਂ ਨੇ ਮਾਤਾ ਜੀ ਕਿ ਜਾਂ ਹੁਣ ਹੀ ਹਾਲਾਤ ਇਸ ਤਰ੍ਹਾਂ ਦੇ ਹੋਏ ਨੇ ਇਹਨਾਂ ਦੇ?
ਨਹੀਂ, ਹਾਲਾਤ ਇਹਨਾਂ ਦਾ ਪਹਿਲਾਂ ਤੋਂ ਹੀ ਖਰਾਬ ਸੀ, ਹੁਣ ਤਾਂ ਜ਼ਿਆਦਾ ਹੀ ਕੁਝ ਖਰਾਬ ਹੋ ਗਏ।
ਹੂੰ ਤੇ ਮੈਨੂੰ ਦੱਸੋ ਵੀ ਇਹਨਾਂ ਦੀ ਜਵਾਨ ਧੀ ਆ, ਜਿਸ ਦਾ ਨਾਮ ਬਲਜਿੰਦਰ ਕੌਰ ਆ, ਕੀ ਹੋਇਆ ਕੀ ਆ, ਕਿਉਂ ਇੰਨੀ ਦਰਦਨਾਕ ਜਿਹੜੀ ਕਿ ਹਾਲਾਤ ਬਣ ਗਏ ਨੇ? ਕਹਿੰਦੇ ਆਪਰੇਸ਼ਨ ਕਰਾਇਆ ਸੀ ਪਥਰੀ ਦਾ, ਉਸ ਤੋਂ ਬਾਅਦ ਹਾਲਾਤ ਹੋਰ ਵਿਗੜਦੇ ਗਏ, ਕਹਿੰਦੇ ਪਸ ਪੈ ਗਈ ਸਰੀਰ 'ਚ। ਕੀ ਹਾਲਾਤ ਸੀ? ਤੁਸੀਂ ਇੱਥੇ ਲਾਗੇ ਰਹਿੰਦੇ ਹੋ, ਕੀ ਕੰਡੀਸ਼ਨ ਕੀ ਸੀ ਇਹਨਾਂ ਦੀ?
ਇਹਨਾਂ ਦੇ ਨਾ ਪਿੱਤੇ ਦਾ ਆਪਰੇਟ ਕਰਾਉਣ ਤੋਂ ਬਾਅਦ ਉਹ ਸੈੱਟ ਨਹੀਂ ਬੈਠਾ, ਜਿਸ ਤਰ੍ਹਾਂ ਕੋਈ ਜਾਂ ਨਸ ਹੋ ਗਈ ਜਾਂ ਉਹਨਾਂ ਕੱਟ ਹੋ ਗਈ, ਕੀ ਹੋਇਆ ਸਾਨੂੰ ਸਮਝ ਨਹੀਂ ਆਈ। ਪੁੱਛ ਰਹੇ ਰਹੇ, ਨਹੀਂ ਉਹਨਾਂ ਦੱਸਿਆ। 15 ਇੱਥੇ ਵੀ ਕਾਫੀ ਦਿਨ ਲਾਏ, ਹੁਣ ਇਹ ਇਹਨਾਂ ਨੇ 30 ਨਵੰਬਰ ਦਾ ਆਪਰੇਟ ਦਾ ਹੋਇਆ ਜੇ। ਦੇਖ ਲਓ ਤੁਸੀਂ ਆਪਣੇ ਆਪ ਵੀ ਕਿੰਨਾ ਚਿਰ ਹੋ ਗਿਆ ਆਪਰੇਟ ਹੋਏ ਨੂੰ ਤੇ ਆਪਰੇਟ ਸੈੱਟ ਨਹੀਂ ਬੈਠਾ। ਉਸ ਤੋਂ ਬਾਅਦ ਇਹਨੂੰ ਪੱਸ ਪੈਣ ਲੱਗ ਪਈ ਹੈ। ਇੱਕ ਜਗ੍ਹਾ ਤੋਂ ਪੱਸ ਬੰਦ ਹੁੰਦੀ ਸੀ, ਦੂਸਰੀ ਜਗ੍ਹਾ ਤੇ ਪੱਸ ਦਾ ਹੋਲਡ ਸ਼ੁਰੂ ਹੋ ਜਾਂਦਾ ਸੀ ਨਵਾਂ ਹੀ। ਉਹਦੇ ਨਾਲ ਸਾਰੇ ਘਰ 'ਚ ਇਨਫੈਕਸ਼ਨ ਫੈਲ ਰਹੀ ਸੀ, ਆਸ ਪੜੋਸ ਨੂੰ ਵੀ ਫਿਰ ਇਹ ਨੁਕਸਾਨ ਹੁੰਦਾ ਇਸ ਤਰ੍ਹਾਂ ਜੇ ਬੱਚਿਆਂ ਵਾਲੇ ਘਰ ਨੇ ਸਾਰੇ ਇਨਫੈਕਸ਼ਨ ਫੈਲੇਗੀ। ਉਸ ਤੋਂ ਬਾਅਦ ਅਸੀਂ ਕਿਸੇ ਡਾਕਟਰ ਨਾਲ ਕੰਸਲਟ ਕੀਤਾ, ਉਹਨਾਂ ਨੇ ਕਿਹਾ ਵੀ ਤੁਸੀਂ ਹਸਪੀਟਲ ਧਾਰੀਵਾਲ ਐਡਮਿਟ ਕਰਵਾਓ, ਇਹਨਾਂ ਦਾ ਟਰੀਟਮੈਂਟ ਹੋਏਗਾ, ਡਾਕਟਰ ਉੱਥੇ ਹੈਗੇ ਆ ਸਪੈਸ਼ਲਿਸਟ। ਅਸੀਂ ਉਹਨਾਂ ਤੋਂ ਗਏ, ਉਹਨਾਂ ਨੇ ਇਹਦਾ ਟਰੀਟਮੈਂਟ ਕੀਤਾ, ਬਹੁਤ ਵਧੀਆ ਟਰੀਟਮੈਂਟ ਕਰਦੇ ਪਏ ਆ। ਸਿਰਫ ਇਹ ਹੈ ਕਿ ਆਪਣੇ ਤੋਂ ਇਹਨਾਂ ਤੋਂ ਹੁਣ ਗਰੀਬ ਬਹੁਤ ਨੇ, ਇਹਨਾਂ ਤੋਂ ਇੰਨਾ ਖਰਚਾ ਨਹੀਂ ਹੈਗਾ ਵੀ ਗੁੜੀਆ ਦੀ ਜਿਹੜੇ ਮੈਡੀਸਨ ਵਗੈਰਾ ਜਾਂ ਕੁਝ ਵੀ ਡਾਕਟਰਾਂ ਦੇ ਵੀ ਆ ਉਹ ਕਰ ਸਕਣ। ਠੀਕ ਹੈ, ਇਸ ਕਰਕੇ ਇਹਨਾਂ ਦੀ ਥੋੜ੍ਹੀ ਹੈਲਪ ਕੀਤੀ ਜਾਵੇ ਜਿੰਨਾ ਵੀ ਕੋਈ ਕਰ ਸਕਦਾ, ਗਰੀਬ ਬੰਦੇ ਨੇ ਇਹਨਾਂ ਦੀ।
ਮੈਨੂੰ ਦੱਸੋ ਵੀ ਕਿੰਨਾ ਕੁ ਰੋਜ਼ ਦਾ ਖਰਚਾ ਲੱਗ ਰਿਹਾ ਵਾ? ਕੀ ਲੱਗਦਾ ਵੀ ਜੇਕਰ ਇਲਾਜ ਉੱਥੋਂ ਹੁੰਦਾ ਹਸਪਤਾਲੋਂ ਤੇ ਜਿਹੜੀ ਉਹ ਧੀ ਬਲਜਿੰਦਰ ਕੌਰ ਆ ਉਹ ਬਚ ਸਕਦੀ ਆ, ਆਪਣੇ ਪਰਿਵਾਰ ਵਿੱਚ ਵਾਪਸ ਆ ਸਕਦੀ ਆ?
ਦੇਖੋ ਜੀ, 30-35 ਹਜ਼ਾਰ ਦਾ ਤਾਂ ਟੋਟਲੀ ਡੇਲੀ ਦਾ ਖਰਚਾ ਹੈਗਾ ਜੀ, ਕਿਉਂਕਿ ਆਈਸੀ ਰੂਮ 'ਚ ਹੈਗੀ ਹੈ, ਮੈਡੀਸਨ ਵੀ ਕੋਸਟਲੀ ਉਹਨਾਂ ਦੀ ਹੈ ਅਤੇ ਰੂਮ ਵਗੈਰਾ ਦਾ ਵੀ ਪੈ ਰਿਹਾ, ਬਾਕੀ ਉਹਨਾਂ ਦੇ ਟੈਸਟ ਵਗੈਰਾ ਵੀ ਡੇਲੀ ਰੂਟੀਨ 'ਚ ਹੋ ਰਹੇ ਨੇ। ਉਹਨਾਂ ਦੀ ਕੋਸ਼ਿਸ਼ ਕਿ ਇਹਨਾਂ ਨੂੰ ਬਚਾਈਏ, ਪਰ ਜਿਹੜਾ ਖਰਚਾ ਹੈ ਉਹ ਤਾਂ ਆਪਾਂ ਨੂੰ ਕਰਨਾ ਹੀ ਪੈਣਾ ਆ ਡਾਕਟਰਾਂ ਨੂੰ ਦੇਣ ਲਈ, ਕਿਉਂਕਿ ਮੈਡੀਸਨ ਵੀ ਪਤਾ ਹੀ ਹੈ ਵੀ ਇੰਨੀ ਮਹਿੰਗੀ ਆ ਰਹੀ ਹੈ, ਡਾਕਟਰ ਵੀ ਇੰਨੀ ਨਹੀਂ ਅਫੋਰਡ ਆਪਣੇ ਕੋਲ ਵੀ ਕੋਈ ਨਹੀਂ ਕਰ ਸਕਦਾ ਹੋਸਪਿਟਲ ਵਾਲਾ।
ਮੈਨੂੰ ਦੱਸੋ ਵੀ ਹੁਣ ਡਾਕਟਰ ਕੀ ਦੱਸਦੇ ਨੇ ਵੀ ਕਿੰਨਾ ਚਿਰ ਇਸ ਨੂੰ ਜਿਹੜਾ ਉੱਥੇ ਹਸਪਤਾਲ ਰੱਖਿਆ ਜਾਣਾ ਹਜੇ ਤੇ ਕਿੰਨਾ ਚਿਰ ਜਿਹੜਾ ਇਲਾਜ ਆ ਉਹ ਚੱਲਣਾ ਵਾ?
ਡਾਕਟਰ ਸਾਹਿਬ ਕਹਿੰਦੇ ਕਿ ਇੱਕ ਮਹੀਨਾ ਵੀ ਚੱਲ ਸਕਦਾ, 2 ਮਹੀਨਾ ਵੀ ਚੱਲ ਸਕਦਾ ਜੇ, ਇਹ ਲੰਬੇ ਸਮੇਂ ਦਾ। ਇਹ ਤੁਸੀਂ ਹੁਣ ਤੁਸੀਂ ਇਹ ਦੇਖੋ ਕਿ ਕਿੰਨੀ ਦੇਰ ਹੈ। ਇਹ ਤਾਂ ਅਸੀਂ ਪੇਟ ਉਹਦਾ ਖੋਲ੍ਹਿਆ ਹੋਇਆ ਹਜੇ, ਪੇਟ ਖੋਲ੍ਹ ਕੇ ਤੇ ਆਪਾਂ ਉਹਨਾਂ ਨੇ ਉਹ ਨਹੀਂ ਕਰਨੇ ਹੈਗੇ, ਸਟਿਚਿੰਗ ਨਹੀਂ ਕਰਨੀ ਹਜੇ। ਕਹਿੰਦੇ ਕਿ ਜਿੰਦਰ ਅੰਦਰੋਂ ਇਹਨਾਂ ਦੀ ਇਨਫੈਕਸ਼ਨ ਖਤਮ ਨਹੀਂ ਹੋਏਗੀ, ਜਿਹੜੀ ਪਸ ਇਹਨਾਂ ਨੂੰ ਆ ਰਹੀ ਹੈ, ਉਸ ਤੋਂ ਪਹਿਲਾਂ ਅਸੀਂ ਕਹਿੰਦੇ ਇਹਨਾਂ ਨੂੰ ਬੰਦ ਨਹੀਂ ਕਰ ਸਕਦੇ। ਅੰਦਰ ਪੇਟ ਖੁੱਲ੍ਹਾ ਰਹੇਗਾ, ਭਾਵੇਂ 10 ਦਿਨ ਲੱਗਣ ਚਾਹੇ ਇੱਕ ਮਹੀਨਾ ਲੱਗੇ। ਜਦੋਂ ਇਹ ਸੁੱਕੇਗਾ ਅੰਦਰੋਂ ਫਿਰ ਉਸ ਤੋਂ ਬਾਅਦ ਉਹ ਸਟਿਚਿੰਗ ਵਗੈਰਾ ਕਰਨਗੇ, ਫਿਰ ਛੁੱਟੀ ਦਾ ਕੁਛ ਹੋ ਸਕਦਾ। ਉਸ ਤੋਂ ਪਹਿਲਾਂ ਛੁੱਟੀ ਦਾ ਕੋਈ ਕਹਿੰਦੇ ਨਹੀਂ ਹੈਗਾ ਵੀ ਛੁੱਟੀ ਇਹਨਾਂ ਨੂੰ ਮਿਲੇਗੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਅੱਜ ਕੀ ਹਾਲਾਤ ਹੋ ਗਏ ਨੇ ਉਸ ਭੈਣ ਦੇ, ਜਿਹੜੀ ਆਪਣੀ ਮਾਂ ਦੇ ਲਈ ਇਲਾਜ ਵਾਸਤੇ ਹਮੇਸ਼ਾ ਹੀ ਦੀ ਸੇਵਾ ਵਾਸਤੇ ਲੱਗੀ ਹੁੰਦੀ ਸੀ, ਪਰ ਅੱਜ ਹਾਲਾਤ ਦੇਖ ਲਓ ਕੀ ਨੇ। ਮਾਤਾ, ਕਿੰਨੀ ਕੁ ਧੀ ਨੇ ਸੇਵਾ ਕੀਤੀ ਤੁਹਾਡੀ ਫਿਰ?
ਜਿੰਨਾ ਜਦੋਂ ਦੀ ਆਈ ਤਲਾਕ ਹੋ ਗਿਆ ਆਈ ਉਹਦੀ, ਮੇਰੇ ਕੋਲ 8 ਸਾਲ ਹੋ ਗਏ ਨਾ, ਮੇਰੇ ਕੋਲ ਹੀ ਹੈ ਮੇਰੀ ਬੇਟੀ।
ਪਰ ਕੀ ਲੱਗਦਾ ਨਹੀਂ ਵੀ ਧੀਆਂ ਪੁੱਤ ਵਿਆਹੇ ਸੀ ਸੁੱਖ ਵਾਸਤੇ ਵੀ ਚਲੋ ਬਗਾਨੇ ਘਰ ਜਾਣਗੇ, ਇੱਕ ਜਿਹੜਾ ਧੀਆਂ ਦਾ ਬੋਝ ਹੋਣਾ ਜੂਗਾ?
ਮੈਂ ਤੇ ਜਦੋਂ ਮੈਂ ਤੇ ਵੀਰੇ ਜਦੋਂ ਉਹਨੂੰ ਭੇਜਣ ਲੱਗੇ, ਮੈਂ ਉਹਨਾਂ ਨੂੰ ਉਦੋਂ ਹੀ ਕਿਹਾ ਸੀ, ਮੈਂ ਮੇਰੇ ਘਰ ਨਾ ਭੇਜੋ, ਧੀਆਂ ਵਿਆਹੀ ਦੀਆਂ ਆਪਣੇ ਘਰਾਂ ਵਾਸਤੇ। ਤੇ ਉਹਦੀ ਸੱਸ ਆਂਦੀ ਇੱਥੇ ਕਮਾਈ ਕਰੇਗੀ, ਨਾਲੇ ਦੋਵੇਂ ਜੀ ਕਰਨਗੇ। ਉਹ ਮੁੰਡਾ ਮੰਨਿਆ ਨਹੀਂ। ਮੁੰਡਾ ਆਂਦਾ ਮੈਂ ਇੱਥੇ ਨਹੀਂ ਰਹਿਣਾ, ਮੈਂ ਆਪਣੇ ਘਰੇ ਜਾਣਾ। ਉਹ ਕਹਿੰਦੀ ਫਿਰ ਤੂੰ ਜਾ।
ਮੈਂ ਤਾਂ ਹੁਣ ਇੱਥੇ ਰਵਾਂਗੀ, ਜੇ ਤੇਰੀ ਮਾਂ ਨੇ ਮੈਨੂੰ ਭੇਜ ਹੀ ਦਿੱਤਾ ਤਾਂ ਮੈਂ ਇੱਥੇ ਰਵਾਂਗੀ, ਮੈਂ ਨਹੀਂ ਜਾਣਾ ਵਾਪਸ। ਜਾਂ ਤੂੰ ਇੱਥੇ ਮਕਾਨ ਕੋਈ ਲੈ ਕਿਰਾਏ 'ਤੇ ਤੇ ਉੱਥੇ ਰਹਿ। ਮੈਂ ਬੇਟਾ 3000 ਰੁਪਇਆ ਦਿੱਤਾ ਆਪਣੀ ਧੀ ਨੂੰ ਵੀ ਲੈ ਭਾਂਡੇ ਬਣਾ ਲਾ, ਭਾਂਡੇ ਬਣਾ ਕੇ ਕਿਰਾਏ 'ਤੇ ਕਮਰਾ ਲੈ ਕੇ ਤੇ ਰਹਿ ਜੀ। ਮੈਂ 4 ਮਹੀਨੇ ਮੈਂ ਕਿਹਾ ਮੈਂ ਆਪਣੇ ਕੋਲ ਰੱਖਾਂਗੀ, ਮੁੜ ਕੇ ਮੈਂ ਨਹੀਂ ਰੱਖਣਾ ਮੇਰੀ।
ਤੇ ਮਾਤਾ ਜੀ, ਸਾਡੇ ਦਰਸ਼ਕ ਦੇਖ ਰਹੇ ਨੇ, ਕੀ ਅਪੀਲ ਕੀ ਕਰਨਾ ਚਾਹੋਗੇ ਉਹਨਾਂ ਨੂੰ? ਹੱਥ ਜੋੜ ਕੇ ਕੀ ਬੇਨਤੀ ਕਰਨਾ ਚਾਹੋਗੇ ਉਹਨਾਂ ਨੂੰ?
ਮੇਰੀ ਹੈਲਪ ਕੀਤੀ ਜਾਏ, ਮੇਰੀ ਬੱਚੀ ਦੀ ਸੇਵਾ ਕੀਤੀ ਜਾਵੇ।
ਹਾਂਜੀ।
ਕੋਈ ਪੈਸੇ ਧੇਲੇ ਦੀ ਸੇਵਾ ਕਰਨ, ਡਾਕਟਰਾਂ ਦਾ ਖਰਚਾ ਚੁੱਕ ਲੈਣ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇੱਕ ਬੇਬਸ ਮਾਂ ਆਪਣੇ ਧੀ ਦੇ ਇਲਾਜ ਵਾਸਤੇ ਤੁਹਾਡੀ ਅਗਾੜੀ ਹੱਥ ਜੋੜ ਰਹੀ ਆ, ਬੇਨਤੀਆਂ ਕਰ ਰਹੀ ਆ ਵੀ ਉਸਦਾ ਧੀ ਦਾ ਇਲਾਜ ਕਰਾਇਆ ਜਾਵੇ, ਕਿਉਂਕਿ ਇੱਕ ਸਹਾਰਾ ਜਿਹੜਾ ਮਾਤਾ ਦਾ, ਬਜ਼ੁਰਗ ਮਾਤਾ ਦਾ ਇੱਕ ਸਹਾਰਾ ਉਹਦੀ ਧੀ ਰਹਿ ਗਈ ਆ, ਕਿਉਂਕਿ ਪਤੀ ਦਾ ਜਿਹੜਾ ਸਹਾਰਾ ਸਿਰ ਤੋਂ ਉੱਠ ਗਿਆ, ਪੁੱਤ ਜਿਹੜਾ ਉਹ ਚਲ ਗਿਆ ਦੁਹਾਨ ਤੋਂ, ਦੋ ਦੋ ਮੌਤਾਂ ਘਰ 'ਚ ਹੋ ਚੁੱਕੀਆਂ ਨੇ। ਸਿਰਫ ਇੱਕ ਧੀ ਸੀ ਜਿਹੜੀ ਕਿ ਸਹਾਰਾ ਬਣੀ ਸੀ ਮਾਂ ਦਾ, ਪਰ ਅੱਜ ਧੀ ਵੀ ਜਿਹੜੀ ਆ ਮੰਜੇ ਤੇ ਆ। ਕੀ ਹਾਲਾਤ ਨੇ, ਹਸਪਤਾਲ 'ਚ ਲੱਖਾਂ ਰੁਪਏ ਲੱਗ ਰਹੇ ਨੇ, ਪਰ ਪਰਿਵਾਰ ਕੋਈ ਇੰਨੇ ਪੈਸੇ ਨਹੀਂ ਹੈਗੇ ਕਿ ਇਸ ਧੀ ਦਾ ਆਪਣਾ ਜਿਹੜਾ ਇਲਾਜ ਕਰਾ ਸਕਣ। ਜਿੰਨੇ ਜੋਗੇ ਹੈਗੇ ਸੀ ਇਲਾਜ ਕਰਾ ਰਹੇ ਨੇ, ਪਰ ਹੁਣ ਬਿਲਕੁਲ ਹੱਥ ਇਹਨਾਂ ਦੇ ਖੜੇ ਹੋ ਚੁੱਕੇ ਨੇ ਪਰਿਵਾਰ ਦੇ, ਪੈਸਾ ਤੱਕ ਨਹੀਂ ਰਿਹਾ। ਰਿਸ਼ਤੇਦਾਰ ਭੈਣ ਭਰਾਵਾਂ ਨੇ ਵੀ ਜਿੰਨੇ ਜੋਗੇ ਹੈਗੇ ਸੀ ਮਦਦ ਕੀਤੀ ਆ, ਪਰ ਹੁਣ ਸਾਰੇ ਜਣੇ ਆ ਅੱਜ ਹਾਲਾਤ ਖਤਮ ਹੋ ਚੁੱਕੇ ਨੇ, ਕਿਉਂਕਿ ਹਰ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ ਆਊਗਾ, ਕੋਈ 500 ਹਜ਼ਾਰ ਵੱਧ ਤੋਂ ਵੱਧ ਦੇ ਕੇ ਚਲੇ ਜਾਏਗਾ, ਪਰ ਜਦੋਂ ਲੱਖਾਂ ਦੀ ਗੱਲ ਆਉਂਦੀ ਹੈ, ਹਜ਼ਾਰਾਂ ਦੀ ਗੱਲ ਆਉਂਦੀ, ਫਿਰ ਹਰ ਕੋਈ ਜਿਹੜਾ ਘਰਾਂ ਵਰਗਾ ਕੌਣ ਮਦਦ ਕਰੂਗਾ?
ਹੱਥ ਖੜੇ ਕਰੀ ਜਾਂਦੇ।
ਦਰਸ਼ਕਾਂ ਨੂੰ ਅਪੀਲ ਆ, ਤਿਲ ਫੁੱਲ ਜਿਹੜਾ ਸੇਵਾ ਜਿੰਨੀ ਤੁਸੀਂ ਕਰ ਸਕਦੇ ਹੋ, ਮਾਤਾ ਦਾ ਮੋਬਾਈਲ ਨੰਬਰ ਜਾਂ ਅਕਾਊਂਟ ਨੰਬਰ ਦੇਵਾਂਗੇ, ਉੱਥੇ ਜਿੰਨੀ ਤੁਸੀਂ ਸੇਵਾ ਕਰ ਸਕਦੇ ਹੋ ਕਰਿਓ, ਤਾਂ ਜੋ ਕਿ ਇਲਾਜ ਜਿਹੜਾ ਮਾਤਾ ਦੀ ਧੀ ਦਾ ਹੋ ਸਕੇ ਬਲਜਿੰਦਰ ਕੌਰ ਦਾ, ਤੇ ਉਹ ਵਾਪਸ ਆਪਣੇ ਜਿਹੜੇ ਘਰ ਉਹ ਆ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ ਅੰਮ੍ਰਿਤਸਰ।